ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗਦੇ ਆ ਜੀ ਅੱਜ ਮੱਕੀ ਵੱਢਣ ਆਪਣੇ ਪਿੰਡ ਵਾਲੀ, ਤੇ ਕੱਲ ਆਪਾਂ ਵੱਢੀ ਤੀ ਭਾਦਲੇ, ਤੁਸੀਂ ਅੱਜ ਵੀਡੀਓ ਪਾਈ ਆ, ਦੇਖ ਲੈਣੀ ਆ। ਤੇ ਬਾਕੀ ਆ ਗਈ ਮਸ਼ੀਨ ਵਿਸ਼ਾਲ, ਕੱਲ ਤੀ ਪ੍ਰੀਤ, ਅੱਜ ਇਹਦੇ ਨਾਲ ਵੱਢਦੇ ਆ। ਤੇ ਟਰਾਲੀਆਂ ਖਾਲੀ ਹੋਣ ਗਈਆਂ ਹੋਈਆਂ ਨਾਭੇ। ਉਹ ਆਪਣੀ ਮੱਕੀ ਲੱਗੀ ਆ 1400 ਰੁਪਏ ਨੂੰ ਲੱਗੀ ਆ ਉਹ ਮੱਕੀ, ਤੇ ਵਜਨ ਤਕਰੀਬਨ ਫਰਸੀ ਕੰਡੇ ਤੇ ਲਾਈ ਆ, ਉਹੀ 300 ਕੁਆਂਟਲ ਦੇ ਏੜ ਗੇੜ ਹੋ ਗਈ। ਬਾਕੀ ਇੱਕ ਟਰਾਲੀ ਦਾ ਕੰਡਾ ਹੋਣ ਤੋਂ ਰਹਿੰਦਾ, ਦੱਸਾਂਗੇ ਸਾਰਾ ਝਾੜ ਝੂੜ ਵੀ ਕਿੰਨਾ ਆਉਂਦਾ, ਕੀ ਗੱਲਬਾਤ ਆ। ਚਲੋ ਲੱਗਦੇ ਆ ਵੱਢਣ, ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਖੜਾ 855 ਟਮਾਟਰੀ, 843, ਤੇ ਆਪਣੇ ਕੋਲ ਸਵਰਾਜ ਨੇ ਤੇ 69 ਆਰ ਦੂਆ ਸਵਰਾਜ ਲਾਉਣ ਗਏ ਹੋਏ ਨੇ, ਉਹ ਵੀ ਆਉਂਦੇ ਨੇ। ਤੇ ਚਾਰ ਟਰਾਲੀਆਂ ਆਪਣੇ ਕੋਲ ਹੋ ਜਾਣੀਆਂ ਨੇ, 9 ਕਿੱਲਿਆਂ ਦਾ ਗੇੜ ਹੈਗਾ ਵੱਢਣ ਨੂੰ। ਅੱਗੇ ਤੀ ਜੀ ਵਢਾਈ ਕਰਨ, ਤੇ ਹਲੇ ਸਾਈਡਾਂ ਸੂਡਾਂ ਲਾਈਆਂ ਨੇ ਖੇਤ ਦੀਆਂ, ਤੇ ਪਰਲੇ ਪਾਸੇ ਵੀ ਲੱਗ ਗਈਆਂ, ਤੇ ਹੁਣ ਇੱਧਰਲੇ ਪਾਸੇ ਚੱਲਦੀ ਆ ਮਸ਼ੀਨ, ਤੇ ਫੇਰ ਲਾਵਾਂਗੇ ਲੰਬੇ ਲੋਟ, ਚੱਲੂ ਕੰਮ ਖੁੱਲ੍ਹ ਕੇ ਜੇ। ਤੇ ਟਰਾਲੀ ਆਪਣੀ ਅੱਧੀ ਕੁ ਹੋ ਚੱਲੀ। ਤੇ ਆਹ ਮਸ਼ੀਨ ਦੀ ਕੁਆਲਿਟੀ ਵਧੀਆ, ਦੇਖੋ ਦਾਣਾ ਐਨ ਪੂਰਾ ਪਿਆ, ਕੋਈ ਸ਼ਿਕਾਇਤ ਨਹੀਂ ਹੈਗਾ ਵੀ ਦਾਣੇ ਦਾ। ਮੂਹਰੋਂ ਨੱਕ ਜਿਹਾ ਫੁੱਟ ਜਾਂ, ਦੇਖੋ ਉੱਕਣੇ ਨੇ ਸਾਰੇ ਦਾਣੇ। ਤੇ ਵਢਾਈ ਪੂਰੀ ਵਧੀਆ, ਨਾ ਮੱਕੀ 'ਚ ਗੁੱਲਾ ਆਉਂਦਾ ਏ, ਇੱਕ ਨੰਬਰ ਵਢਾਈ ਆ। ਵਿਸ਼ਾਲ ਮਸ਼ੀਨ ਦੇਖੋ ਚੱਲਦਾ। ਤੇ ਆਪਾਂ ਸਾਰੇ ਹੀ ਪਲਾਟ ਵੱਢਣਾ ਜਿੱਥੇ ਤੱਕ ਨਿਗਾਹ ਜਾਂਦੀ ਆ, ਦੇਖੋ ਉਹ ਕੋਠੀ ਤੱਕ। ਤੇ ਟਰਾਲੀਆਂ ਹੈਗੀਆਂ ਨੇ ਆਪਣੇ ਕੋਲ ਚਾਰ, ਜੇ ਘਟੀ ਵਧੀ ਇੱਕ ਹੋਰ ਲਿਆਵਾਂਗੇ। ਬਾਕੀ ਟਮਾਟਰੀ ਗੈਲ ਪਾਈ ਹੋਈ ਆ 19 ਫੁੱਟੀ। ਤੇ ਤਕਰੀਬਨ ਪੈ ਜਾਊ 3 ਕਿੱਲਿਆਂ ਦੀ ਇਹ 'ਚ ਮੱਕੀ ਟਰਾਲੀ 'ਚ। ਜ਼ਹਿਰਾਂ ਦਾ ਨਾ ਖੌਫ ਸਾਡੇ ਲੇਖੀ ਖਤਰੇ, ਹੁਣ ਤਾਈਂ ਮਿੱਤਰਾਂ ਨੂੰ ਸੱਪ ਹੀ ਟੱਕਰੇ। ਪੱਕੀਆਂ ਵੱਟਾਂ ਦੇ ਉੱਪਰ ਨੂੰ ਇਹ ਚੱਲਦਾ ਕੰਮਕਾਰ, ਦੇਖੋ। ਦੇਖ ਕੇ ਪੁੱਤ, ਦੇਖ ਕੇ, ਦੇਖ ਕੇ ਬਾ, ਦੇਖ ਕੇ ਆਰਾਮ ਨਾਲ। ਤੇ ਆਪਣਾ 69 ਟਰੈਕਟਰ ਵੀ ਮੱਕੀ ਲਾਹ ਕੇ ਜਿਹੜੀ ਕੱਲ ਵੱਢੀ ਤੀ, ਖਾਲੀ ਹੋ ਕੇ ਆ ਗਈ ਟਰਾਲੀ ਇੱਕ। ਬੱਲੀਆਂ ਦੱਬਤੀਆਂ ਆਪਾਂ ਟਰਾਲੀ ਦੀਆਂ ਸਾਰੀਆਂ, ਤੇ ਉੜਨਗੀਆਂ ਨਹੀਂ।
ਆ ਗਏ ਜੀ ਮੋਟਰ ਤੇ, ਜਿਹੜੀ ਆਪਾਂ ਨਵੀਂ ਲਈ ਆ ਪੰਚਾਇਤੀ ਜ਼ਮੀਨ ਤੇ ਚੱਲਦੀ ਆ ਮੋਟਰ, ਸਾਹਮਣੇ ਰੌਣੀ ਕਰ ਰਹੇ ਆ। ਤੇ ਆਹ ਪਲਾਟ ਵੀ ਆਪਣੇ ਕੋਲੇ ਇੱਧਰਲਾ ਉੱਪਰਲਾ ਜਿਹੜਾ ਵਾਹਿਆ ਹੋਇਆ, ਇਹ 12 ਕਿੱਲੇ ਨੇ, ਉਹ ਸਾਹਮਣੇ ਮੋਟਰ ਆ। ਤੇ ਉਰੇ ਆਪਣੇ ਹੋ ਚੱਲੇ 20 ਕਿੱਲੇ ਹੋ ਜਾਣੇ ਨੇ। ਤੇ ਇੱਧਰਲਾ ਪਲਾਟ ਰਹਿੰਦਾ ਹਲੇ ਭਰਨ ਤੋਂ, ਇੱਧਰ ਰਹਿੰਦੇ ਨੇ ਪੰਜ ਸੱਤ ਕਿਆਰੇ ਤੇ 2 ਦਿਨ ਚ ਭਰ ਜੂਗਾ ਆਪਣਾ। ਤੇ ਮੁਲਾਜ਼ਮ ਆਪਣਾ ਛੱਡਿਆ ਹੋਇਆ। ਤੇ ਉੱਧਰ ਮੱਕੀ ਦਾ ਚੱਲੇ ਰਿਹਾ ਕੰਮ, ਥੋੜ੍ਹੀ ਜਿਹੀ ਕੰਬਾਈਨ ਚ ਖੜਤ ਜਿਹੀ ਪੈ ਗਈ, ਉਹਦੇ ਕਰਕੇ ਅਸੀਂ ਇੱਧਰ ਗੇੜਾ ਮਾਰਨ ਆ ਗਏ ਤੀ ਵੀ ਚੱਲ ਜਾ ਕੇ ਦੇਖ ਆਈਏ ਪਾਣੀ ਧਾਣੀ ਵੀ ਕਿੰਨਾ ਕੁ ਭਰਿਆ, ਕੀ ਗੱਲਬਾਤ ਆ। ਹਾਂ ਦੋਤੀ।
ਹਾਂ ਜੀ।
ਭਰ ਜੂਗਾ ਅੱਜ, ਦੋ ਕਿਆਰੇ ਭਰ ਜਾਣਗੇ ਹੋਰ।
ਭਰ ਜੂਗਾ ਆਹ।
ਹਾਂ।
ਸਾਡੇ ਵਾਲਾ ਉੱਤੇ ਵਾਲੇ।
ਤੇ ਮੱਕੀ ਵੱਢਦੇ ਆ ਤਾਂ ਮਸ਼ੀਨ ਦੀ ਖੜਤ ਜਿਹੀ ਪੈ ਗਈ ਸੀ।
ਅੱਛਾ ਜੀ।
ਹਾਂ, ਫਿਰ ਤੈਨੂੰ ਘੁਮਾ ਕੇ ਲੈ ਕੇ ਆਵਾਂਗੇ।
ਠੀਕ ਹੈ ਜੀ।
ਜਾਂ ਨਾਭੇ ਨੂਭੇ ਇੱਥੇ ਸੱਟਾਂਗੇ, ਠੀਕ ਆ?
ਠੀਕ ਹੈ ਜੀ।
ਹਾਂ, ਹਾਂ।
ਤੋਤੀ ਲੈ ਕੇ ਜਾਣਾ ਹੈ ਜੀ ਆਪਾਂ।
ਹਾਂ, ਤੋਤੀ ਲੈ ਕੇ ਚੱਲਾਂਗੇ ਨਾਭੇ ਜਾਂ ਤੈਨੂੰ ਰਾਜਪੁਰੇ ਘੁਮਾਵਾਂਗੇ।
ਠੀਕ ਹੈ ਜੀ।
ਹਾਂ, ਉਹ ਦੇਖ ਜੱਸੂ ਇੱਕੂ ਵਾੜੀ। ਚੱਲਦਾ ਜੀ ਕੰਮ ਕਾਰ, 3 ਕਿੱਲੇ ਵਾਲੇ ਪਲਾਟ ਨੂੰ ਚੱਲਦੀ ਆ ਮਸ਼ੀਨ। ਤੇ ਆਹ ਟਰਾਲੀ ਭਰ ਚੱਲੀ, ਆਹ ਖੇਤ ਦੀ ਪੈ ਕੇ ਸਾਰੀ ਉਹ ਮੱਕੀ ਭਰ ਜੂਗੀ। ਤੇ ਬਾਕੀ ਆਹ ਟਰਾਲੀ ਆਪਾਂ ਕਰਤੀ ਰੈਡੀ। ਪਹਿਲਾਂ ਇਹਨੂੰ ਬੈੱਡ ਨੂੰ ਤਣੀਆਂ ਜਾਂ ਤੀ, ਹੁਣ ਸਲਾਈ ਮਾਰੀ ਆ ਇਹਨੂੰ ਸੂਏ ਨਾਲ। ਤੇ ਆ ਖੜਾ ਆਪਣਾ 69। ਤੇ ਸਵਰਾਜ ਦੇਖਦੇ ਆ ਕੱਢੂਗਾ ਜਾਂ ਨਹੀਂ 855 ਟਮਾਟਰੀ ਭਰੀ ਹੋਈ ਟਰਾਲੀ ਨੂੰ। ਨਹੀਂ ਟੋਚਨ ਪਾ ਲਾਂਗੇ ਇੱਕ ਟਰੈਕਟਰ ਦਾ ਮੂਹਰੇ ਤੇ ਟੋਚਨ ਲੈ ਕੇ ਆਉਂਦੇ ਆ ਪਿੰਡੋਂ ਜਾ ਕੇ। ਟਰਾਲੀ ਗਈ ਜੀ ਖੇਤ 'ਚ ਬੈਠ, ਹੁਣ ਟੋਚਨ ਪਾਇਆ, ਦੇਖਦੇ ਆ ਨਿਕਲਦਾ ਜਾਂ ਨਹੀਂ। ਖੜ ਜਾ, ਹਲੇ ਖੜ ਜਾ, ਹੌਲੀ ਹੌਲੀ। ਚੱਲੇ। ਤੁਰ ਪਏ, ਤੁਰ ਪਏ, ਲੈ ਕੇ ਤੁਰ ਪਏ ਝੋਟੇ। 69 ਜਾ ਰਿਹਾ ਮਾਰੋ ਮਾਰ। ਬਸ, ਬਸ, ਕਰੀ ਰੋਕਾਈ ਕਹ ਬਸ। ਨਿਕਲ ਗਈ ਭਾਈ, ਨਿਕਲ ਗਈ। ਵਜਨ ਬਹੁਤ ਜ਼ਿਆਦਾ ਹੈ, 19 ਫੁੱਟੀ ਟਰਾਲੀ ਆ। ਨਿਕਲ ਗਈ, ਨਿਕਲ ਗਈ। ਉਧਰ ਸੜਕ ਤੇ ਚਾੜਾਂਗੇ। ਆ ਗੁੱਲਾ ਜਿਹਾ। ਆਓ, ਆਓ, ਟਰੈਕਟਰ ਦੇ ਮੂਹਰੇ ਰੱਖ ਦਨੇ, ਟੋਚਨ ਲਿਆ। ਨਾ, ਨਾ। ਨਾ, ਨਾ, ਉਧਰ ਨੂੰ ਕੱਢਾਂਗੇ। ਟਰਾਲੀ ਜੀ ਭਰ ਚੱਲੀ, ਇੱਕ ਟੈਂਕ ਹੋਰ ਪਊਗਾ ਬਸ। ਤੇ ਹੁਣ 843 ਲਿਆਏ, ਟੋਚਨ ਪਾ ਕੇ ਕਰਦੇ ਆਂ ਬਾਹਰ ਟਰਾਲੀ ਸੜਕ ਤੇ। ਤੇ ਫਿਰ ਵਜਨ ਜ਼ਿਆਦਾ ਹੋ ਜਾਣਾ, ਫਿਰ ਨਿਕਲਣੀ ਨਹੀਂ ਜੇ ਕੇਰਾਂ ਬਹਿ ਗਈ। ਤੇ ਲੱਗਦੇ ਆ ਪਾਉਣ ਟੋਚਨ। ਜਦੋਂ ਮੰਨ ਲਓ ਕੋਈ ਟਰੈਕਟਰ ਟਰੂਕਟਰ ਫਸਦਾ ਏ, ਮੇਲਾ ਲੱਗ ਜਾਂਦਾ ਆਪਣੇ ਖੇਤਾਂ 'ਚ।
ਨਹੀਂ, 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 ਨਹੀਂ।
ਉਹ ਨਿਕਲ ਜੂ ਉਹ।
ਉਹ ਮੂਹਰੋਂ ਕੱਢ ਕੇ ਲੈ ਗਿਆ ਉਹਦਾ। ਉਹ ਗੁੱਲਾ ਜਿਹਾ ਕੱਢ ਲਿਆ ਮੂਹਰੇ ਟਰੈਕਟਰ ਦੇ ਚੁੱਲ੍ਹੇ ਦੇ ਤੋਤੀ।
ਫੜਾਤਾ ਫਿਰ ਦੇਖੇਗਾ।
ਹਾਲੇ ਟੋਚਨ ਮੂਹਰੇ 843 ਤੇ ਟਮਾਟਰੀ ਟਰਾਲੀ ਫੁੱਲ ਆ 19 ਫੁੱਟੀ, ਇੱਕ ਮੋਗੇ ਦੀ ਕਸਰ ਰਹਿੰਦੀ ਆ, ਦੇਖਦੇ ਆ। ਉਹ 4x4 ਲਾ ਲਈ ਓਏ। ਤੁਰ ਪਏ, ਤੁਰ ਪਏ ਆਰਾਮ ਨਾਲ, ਰੇਸ ਰੱਖ ਯਾਰ, ਖੜ ਜਾਣਾ, ਰੇਸ ਰੱਖ, ਉਹ ਰੇਸ ਰੱਖ, ਖੜ ਜਾਣਾ ਯਾਰ। ਜ਼ੋਰ ਪਰਖੀ ਜਾਂਦੇ ਨੇ ਟਰੈਕਟਰਾਂ ਦਾ। ਬਾਕੀ ਖੇਤ ਤਾਂ ਸੁੱਕੀ ਨੇ, ਜੇ ਇੱਕ ਵਾਰ ਖੜ ਗਈ ਟਰਾਲੀ ਫਿਰ ਤੁਰਨੀ ਨਹੀਂ ਹੈਗੀ। ਇਸੇ ਕਰਕੇ ਆਪਾਂ ਟੋਚਨ ਪਾ ਲਿਆ। ਤੇ ਵੱਟਾਂ ਤੇ ਟਰੈਕਟਰ ਟੱਪਦਾ ਹੀ ਬਹੁਤ ਆ ਤੇ ਖੜਾ ਬਹੁਤ ਜ਼ਿਆਦਾ ਹੁੰਦਾ ਏ। ਇਸੇ ਕਰਕੇ ਆਪਾਂ ਕਿਹਾ ਪਹਿਲਾਂ ਹੀ ਟੋਚਨ ਪਾ ਲਈਏ। ਫੇਰ ਖੜਾ ਲਿਆ ਇਹਨਾਂ ਨੇ। ਉਹ ਦੇ ਦੇ ਯਾਰ, ਗਾਲਾਂ ਕੱਢੂ ਉਹ, ਪਤਾ ਨਹੀਂ ਕਾਹਦੇ ਚੌੜ ਕਰੀ ਜਾਂਦੇ ਨੇ। ਉਹ ਰੇਸ ਹੀ ਨਹੀਂ ਦਿੰਦਾ ਹੈਗਾ ਏਜੰਸੀ, ਜ਼ੋਰ ਦੇਖਦੇ ਨੇ ਟਰੈਕਟਰਾਂ ਦਾ। ਉਹ ਰੇਸ ਦੇ ਲੈ, ਰੇਸ ਦੇ ਲੈ, ਰੇਸ, ਰੇਸ ਦੇ ਦੇ। ਲਾ ਫੜ ਲੋ ਪੂੰਛ। ਇੱਕ ਟਰੈਕਟਰ ਹੋਰ ਆ ਗਿਆ 855, 843 ਆਪਾਂ ਖੜਾਤਾ ਪਰੇ। ਇਹ ਕਹਿੰਦੇ 855 ਤੇ 855 ਹੀ ਪਾਉਣਾ, ਇਹ ਚੱਕਰ ਮਿਲਣਗੇ। ਤੇ ਟੋਚਨ ਲੰਬਾ ਲਿਆਏ, ਪਹਿਲਾਂ ਆਪਣੇ ਕੋਲ ਛੋਟਾ ਸੀ। ਤੇ ਹੁਣ ਦੇਖਦੇ ਆਂ ਕੀ ਬਣੂਗਾ ਪ੍ਰੋਗਰਾਮ। ਤੇ ਗਾਹਾਂ ਖਾਲ ਖੂਲ ਵੱਢਦੇ ਆਪਾਂ ਤੇ ਦਿਖਾਉਂਦੇ ਆ ਫਿਰ ਜ਼ੋਰ ਟਰੈਕਟਰਾਂ ਦਾ। ਦੋਏ ਟਮਾਟਰੀ ਇਕੱਠੇ ਹੋ ਗਏ, ਉਹ ਵੀ ਲੋ ਹਾਈ, ਇਹ ਲੋ ਹਾਈ ਮੀਡੀਅਮ ਆ ਉਰਲਾ, ਉਹ ਕੱਲਾ ਲੋ ਹਾਈ ਆ। ਇਹ ਚ ਰੀਲ ਬਣਾ ਲਾ ਤੂੰ।
ਰੀਲ ਬਣਾਵਾਂ ਜਾਂ?
ਹਾਂ, ਰੀਲ ਬਣਾ ਲਾ ਇੰਸਟਾਗ੍ਰਾਮ 'ਚ। ਹਾਂ ਹਾਂ, ਉਹਦੇ ਲਵੇ ਲਵੇ ਖਾਲ ਵੱਢਿਆ ਹੋਇਆ। ਦੇਖਦੇ ਆ ਜ਼ੋਰ ਟਰੈਕਟਰਾਂ ਦਾ ਵੀ ਕੀ ਬਣਦਾ। ਦੂਏ ਮੀਡੀਅਮ ਚ ਨਹੀਂ, ਦੂਏ ਲੋ ਚ।
ਹਾਂ ਹਾਂ, ਫੇਰ ਚੱਕਰ ਮਾਰ ਲਾਂਗੇ।
ਯਾਰ, ਦੂਏ ਵੀਡੀਓ ਦੇ ਚੱਕਰ ਬਹੁਤ ਹੋ ਜਾਂਦੇ।
ਚੱਲਣ ਦੇ ਉਹਨਾਂ, ਜਿਵੇਂ ਕਰਨਾ ਕਰੀ ਜਾਣ ਦੇ।
ਵੀਡੀਓ ਨਹੀਂ ਚੱਲੂ ਇਹ।
ਚਲੋ ਆਉਣ ਦੋ, ਝੂਟਾ ਨਾ ਮਰਾਇਓ। ਜੱਸੂ ਯਾਰ ਉਹ ਕਰੀ ਜਾਂਦਾ, ਇਹਨਾਂ ਦੇ ਦੀ ਵੀ ਸਵਾਦ ਦੇਖਾਂਗੇ ਭੋਰਾ। ਤੁਰ ਪਏ, ਤੁਰ ਪਏ, ਟਰੈਕਟਰ ਲੈ ਕੇ ਟਰਾਲੀ ਨੂੰ ਤੁਰ ਪਏ। ਵੀਰੇ ਨਾਲ ਰੱਖ, ਨਾਲ ਰੱਖ ਉਹਦੇ ਨਾਲ ਨੂੰ। ਟਰੈਕਟਰ ਖਿੱਚਦਾ ਦੂਆ ਟਰਾਲੇ ਤੇ ਉਰਲੇ ਟਰੈਕਟਰ ਨੂੰ। ਦੇਖੋ ਟਾਇਰਾਂ ਦੀ ਭਮੀਰੀ ਬਣਾਈ ਪਈ ਆ। ਆੜ ਆੜ ਜ਼ੋਰ ਲਾਉਂਦੇ ਨੇ, ਆੜ ਆੜ। ਆ ਦੇਖੋ ਲੰਬਾ ਟੋਚਨ ਪਾਇਆ ਹੋਇਆ ਆਪਾਂ ਸੰਗਲ ਵਾਲਾ। ਤੇ ਜੱਸੂ ਨੇ ਰੇਸ ਘੱਟ ਕਰ ਲਈ, ਜ਼ੋਰ ਦੇਖ ਰਿਹਾ ਇੱਧਰਲਾ ਟਰੈਕਟਰ ਦਾ 855 ਦਾ। ਬੜਾ ਕੁੱਤੀ ਚੀਜ਼ ਆ ਜੱਸੂ, ਜ਼ੋਰ ਲਵਾਤਾ ਖਾਲਸੇ ਵਾਲੇ ਵੀਰ ਦੇ ਟਰੈਕਟਰ ਦਾ। ਟਮਾਟਰੀ ਔਰੂ ਪਾਇਆ ਪਿਆ ਟਰੈਕਟਰਾਂ ਨੇ, ਟਮਾਟਰੀ ਟਮਾਟਰੀ ਹੋਈ ਪਈ ਆ। ਆਪਣੇ ਕੋਲ ਸਾਰੀ 855 ਹੀ ਟਰੈਕਟਰ ਨੇ, 855 ਵਾਲੇ ਆ ਅਸੀਂ, 855 ਵਾਲਾ ਗਰੁੱਪ। ਬਾਕੀ ਵੀਡੀਓ ਪੂਰੀ ਦੇਖਿਓ, ਸਵਾਦ ਪੂਰਾ ਵੀਡੀਓ 'ਚ। ਇਹੀ ਕੁਛ ਚੱਲਣਾ ਹੁਣ 20 ਦਿਨ ਕੁੱਤਖਾਨਾ, ਕਦੇ ਟੋਚਨ ਪਾ ਲਿਆ, ਕਦੇ ਕੱਢ ਲਿਆ, ਕਦੇ ਕਿਤੇ ਟਰਾਲੀ ਫਸ ਗਈ, ਕਦੇ ਕਿਤੇ ਫਸ ਗਈ। ਤੇ ਤਕਰੀਬਨ ਟਰਾਲੀ 'ਚ ਹੋਊਗੀ ਮੱਕੀ 190 ਕੁਇੰਟਲ ਦੇ ਏੜ ਗੇੜ ਹੋਊਗੀ। 19 ਫੁੱਟੀ ਟਰਾਲੀ ਆ, ਮਿੱਡ ਦੇ ਬਰੋਬਰ ਮੱਕੀ ਆਈ ਹੋਈ ਆ। ਤੇ ਬਾਕੀ ਆਪਣੇ ਕੋਲ ਟਰਾਲੀਆਂ ਹੈਗੀਆਂ ਨੇ, ਉਹ 'ਚ ਪਵਾਵਾਂਗੇ। ਬਾਹਲਾ ਵਜਨ ਪਾ ਕੇ ਵੀ ਫਿਰ ਕੀ ਕਰਨਾ, ਮੰਨ ਲਓ ਯਾਰ ਰਾਜਪੁਰੇ ਨੂੰ ਜਾਣਾ ਏ, ਫਿਰ ਪੁਲ ਪੈਂਦੇ ਨੇ ਬਹੁਤ, ਉਹਦੇ ਕਰਕੇ ਟਰੈਕਟਰ ਫਿਰ ਤੁਹਾਨੂੰ ਪਤਾ ਔਖਾ ਹੀ ਰਹਿੰਦਾ, ਨਾਲ ਤੇਲ ਖਰਚਾ ਵੱਧ ਪੈ ਜਾਂਦਾ ਏ। ਬਾਕੀ ਲਓ ਆਨੰਦ ਵੀਡੀਓ ਦੇਖ ਕੇ। ਮੋਟਰਸਾਈਕਲ ਪਰੇ ਕਰ ਦੇ, ਮੋਟਰਸਾਈਕਲ ਪਰੇ ਕਰ ਦੇ, ਮੋਟਰਸਾਈਕਲ। ਰੋਕ ਲੋ, ਰੋਕ ਲੋ, ਰੋਕ ਲੋ। ਟੇਢੀ ਜਿਹੀ ਕਰਕੇ ਆਉਣ ਦੋ। ਮੈਂ ਕਹਿੰਦਾ ਕੱਢ ਲੋ ਟੋਚਨ ਆਹ। ਇੱਧਰ ਨੂੰ ਚਾੜੋ ਯਾਰ, ਉੱਥੋਂ ਕਿੱਥੋਂ ਮੁੜ ਜੂ ਟਰਾਲੀ? ਉਹ ਮੋੜ ਨਹੀਂ ਮੁੜਨਾ, ਉੱਧਰ ਕੋਠਾ ਏ। ਉਰੇ ਚਾੜ ਲੋ। ਤਾਰ ਤਾਂ ਵੀਰੇ ਬਹੁਤ ਉੱਚੀ ਆ, ਤਾਰ ਤਾਂ ਬਹੁਤ ਉੱਚੀ ਆ, ਤਾਰ ਆਉਣ ਦੇ, ਤਾਰ ਤਾਂ ਇੰਨੀ ਉੱਚੀ ਆ। ਹਾਂ ਹਾਂ, ਇੱਧਰ ਹੱਥ ਮਾਰ। ਪੈਂਦਾ ਕਲਪਾਟ ਟਰੈਕਟਰਾਂ ਦਾ। ਮਾਰੋ ਮਾਰ ਨਜ਼ਾਰਾ। ਰੋਕ ਲੈ, ਇੱਥੇ ਤੱਕ ਆ ਜਾਣਾ। ਆਹ ਮੋਟਰਸਾਈਕਲ ਪਰੇ ਕਰਨਾ ਏਜੰਸੀ, ਮੋਟਰਸਾਈਕਲ ਪਰੇ ਕਰ। ਅੜ ਗਿਆ, ਅੜ ਗਿਆ ਕੰਮ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਕੱਢ ਲੈ, ਕੱਢ ਲੈ, ਛੱਡਦੇ ਨਹੀਂ ਹੈਗੇ ਟਮਾਟਰੀ। ਬਸ। ਬਹੁਤ ਜ਼ੋਰ ਮਾਰਿਆ ਟਮਾਟਰੀਆਂ ਨੇ, ਬਹੁਤ ਜ਼ੋਰ ਮਾਰਿਆ ਟਮਾਟਰੀਆਂ ਨੇ। ਹੋਰ ਵੀਰੇ, ਤੇਰੇ ਵਾਲਾ ਬਹੁਤ ਜ਼ੋਰ ਮਾਰਦਾ। ਹਾਂ, ਬਹੁਤ ਟਾਇਰ ਘੁਮਾਉਂਦਾ ਟਰੈਕਟਰ। ਵੱਡੀ ਟਰਾਲੀ ਤਾਂ ਜੀ ਆਪਣੀ ਭਰ ਗਈ ਤੀ, ਬਾਹਰ ਕੱਢ ਕੇ ਆਪਾਂ ਪਵਾਤੇ ਤੀ ਦੋ ਮੋਗੇ ਹੋਰ, ਉਹ ਫੁੱਲ ਆ। ਤੇ ਹੁਣ ਆਹ ਆਪਾਂ ਲਾਈ ਹੋਈ ਆ 19 ਫੁੱਟੀ, ਤੇ ਇਹ 'ਚ ਵੀ ਪੈ ਗਏ ਤਕਰੀਬਨ ਅੱਧੀ ਕੁ ਹੋ ਚੱਲੀ, ਪਿੱਛੇ ਰਹਿੰਦਾ ਹਲੇ ਇੱਕ ਟੈਂਕ ਪੈਣ ਤੋਂ ਫਿਰ ਹੋ ਜੂ ਅੱਧੀ। ਤੇ ਬਾਕੀ ਮਸ਼ੀਨ ਚੱਲ ਰਹੀ ਆ। ਟਾਈਮ ਹੋ ਗਿਆ 2:45 ਵੱਜ ਗਏ। ਬਾਕੀ ਹਜੇ ਰਹਿੰਦਾ ਆ, ਅੱਧੀ ਵੱਢੀ ਗਈ ਆ ਮੱਕੀ, ਹਲੇ ਅੱਧੀ ਰਹਿੰਦੀ ਆ ਸਮਝ ਲਓ। ਕੋਈ 4.5 ਕਿੱਲਿਆਂ ਦਾ ਗੇੜ ਵੱਢਿਆ ਗਿਆ, ਬਾਕੀ ਰਹਿੰਦੀ ਆ, ਸ਼ਾਮ ਤੱਕ ਵੱਢੀ ਜਾਊਗੀ। ਤੇ ਸੈਂਪਲ ਦਿਖਾ ਕੇ ਆਉਂਦੇ ਆ ਆਪਾਂ ਅਮਲੋਹ, ਤੇ ਰਾਜਪੁਰੇ ਆੜ੍ਹਤੀਆਂ ਦੇ ਵੀ ਆਉਂਦਾ ਫੋਨ, ਤੇ ਉਹਨਾਂ ਨੂੰ ਫੋਟੋਆਂ ਪਾਈਆਂ ਨੇ ਮੱਕੀ ਦੀਆਂ, ਦੇਖਦੇ ਆ ਕੀ ਰੇਟ ਰੂਟ ਲਾਉਂਦੇ ਨੇ। ਤੇ ਉਹੀ 1500-1600 ਨੂੰ ਤਾਂ ਵਿਕੂਗੀ। ਤੇ ਬਾਕੀ ਦਾਣੇ ਦੀ ਕੁਆਲਿਟੀ ਬਹੁਤ ਵਧੀਆ, ਦੇਖੋ ਕਿਤੋਂ ਦਾਣਾ ਟੁੱਟਿਆ ਨਹੀਂ ਹੋਇਆ, ਐਨ ਨੱਕ ਜਿਹਾ ਦਾਣੇ ਦਾ ਪੂਰਾ ਖੜਾ ਏ। ਤੇ ਨਾ ਇਹ 'ਚ ਬਾਹਲਾ ਜ਼ਿਆਦਾ ਕਿਤੇ ਗੁੱਲਾ ਏ, ਸਾਫ਼ ਪਈ ਆ ਮੱਕੀ। ਬਾਕੀ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਲੱਗਿਆ ਏ, ਕੀ ਗੱਲਬਾਤ ਆ। ਬਾਕੀ ਭਰ ਕੇ ਦੇਖਦੇ ਆ, 69 ਕੱਲਾ ਹੀ ਕੱਢਦਾ ਜਾਂ ਵੀ ਟੋਚਨ ਪਾਉਣਾ ਪਊਗਾ। ਇਹਦਾ ਝੋਟਾ ਕੱਲਾ ਹੀ ਲੈ ਜਾਊਗਾ, ਇਹ ਨਹੀਂ ਦਬਦਾ ਹੈਗਾ। ਤੇ ਆਪਣੇ ਕੋਲ ਦੋ ਟਰਾਲੀਆਂ ਉਹ ਖੜੀਆਂ ਨੇ ਜੇ ਲੋੜ ਪਈ, ਤੇ ਤਿੰਨ ਟਰਾਲੀਆਂ ਤਾਂ ਪੱਕੀਆਂ ਨੇ, ਤਿੰਨ ਟਰਾਲੀਆਂ ਤੋਂ ਬਿਨਾਂ ਪੈਣੀ ਵੀ ਨਹੀਂ ਤੀ ਇਹ। ਤੇ ਚੌਥੀ ਟਰਾਲੀ ਆਪਾਂ ਤਾਂ ਖੜਾਈ ਆ, ਜੇ ਵਧੂਗੀ ਪਵਾ ਦਾਂਗੇ ਇਹ 'ਚ। ਕੀ ਮਹਿਫਲ ਲੱਗੀ ਹੋਈ ਆ ਪੂਰੀ, ਕੋਕ ਕੂਕ ਪੀ ਕੇ ਹਟੇ ਆ। ਤੇ ਜਦੋਂ ਫਸਲ ਵੱਢਦੇ ਆ ਚਾਅ ਬਹੁਤ ਹੁੰਦਾ ਏ। ਦੇਖੋ ਰੌਣਕ ਲੱਗੀ ਪਈ ਆ ਮੋਟਰ ਤੇ, ਹਵਾ ਚੱਲਦੀ ਆ।
ਚੱਲਦਾ ਜੀ ਕੰਮ ਕਾਰ ਹਲੇ ਵੀ, ਤੇ ਮਸ਼ੀਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਤੀ, ਉਹਦੇ ਕਰਕੇ ਖੜਤ ਪੈ ਗਈ 2-3 ਘੰਟੇ, ਨਹੀਂ ਕੰਮ ਨਿਬੜ ਜਾਣਾ ਤੀ ਆਪਣਾ ਟਾਈਮ ਨਾਲੇ। ਤੇ ਚੱਲਦੀ ਆ ਮਸ਼ੀਨ, ਅੱਧਾ ਖੇਤ ਵੱਢਿਆ ਗਿਆ, ਸਾਹਮਣੇ ਚੱਲ ਰਹੀ ਆ। ਤੇ ਆਪਾਂ ਮੱਕੀ ਦਿਖਾ ਕੇ ਆਏ ਆ ਨਾਭੇ, ਤੇ 1500 ਰੁਪਈਆ ਲੱਗ ਗਿਆ ਰੇਟ ਆਪਣਾ। ਅਮਲੋਹ ਥੋੜ੍ਹਾ ਜਿਹਾ ਘੱਟ ਲੱਗਿਆ ਸੀ, ਹੁਣੇ ਆਏ ਆ ਨਾਭੇ ਤੋਂ। ਤੇ ਆਹ ਟਰਾਲੀ ਫੁੱਲ ਹੋ ਗਈ, ਇਹ 'ਚ ਪਵਾ ਲਾਂਗੇ ਇੱਕ ਟੈਂਕ, ਤੇ ਦੇਖਦੇ ਆਂ ਵੀ ਉਹ ਟਰਾਲੀ ਭਰੂ ਜਾਂ ਨਹੀਂ। ਹਾਂ ਜੀ, ਨਿਬੜ ਗਿਆ ਜੀ ਕੰਮ ਆਪਣਾ ਆਹ ਮੋਟਰ ਤੇ ਸਾਰਾ ਹੀ। ਤੇ ਉਹੀ 3.5 ਟਰਾਲੀਆਂ ਭਰ ਗਈਆਂ ਆਪਣੀਆਂ ਉਰੋਂ, ਦੋ 19 ਫੁੱਟੀਆਂ ਤੇ ਇੱਕ 16 ਫੁੱਟੀ ਤੇ ਇੱਕ ਆਹ 14 ਫੁੱਟੀ ਆ ਬਿਨਾਂ ਬਲੇ ਤੋਂ। ਬਾਕੀ ਕੱਲ੍ਹ ਨੂੰ ਦੱਸਾਂਗੇ ਵੀ ਕਿੰਨਾ ਝਾੜ ਆਇਆ, ਕੀ ਗੱਲਬਾਤ ਆ। ਬਾਕੀ ਰੇਟ ਆਪਾਂ ਦੱਸ ਦਿੱਤਾ ਸੀ ਵੀਡੀਓ 'ਚ, ਤੇ ਇੱਕ ਦੋ ਜਗ੍ਹਾ ਹੋਰ ਦਿਖਾਵਾਂਗੇ, ਜੇ ਵੱਧ ਲੱਗਦਾ ਹੋਇਆ ਉੱਧਰ ਲਾ ਦਾਂਗੇ। ਸਾਰਾ ਖੇਤ ਆਪਣਾ ਵਿਹਲਾ ਹੋ ਗਿਆ ਟੋਟਲੀ। ਇੱਕ ਟਰੈਕਟਰ ਆਪਣਾ ਆਹ ਖੜਾ ਇੱਧਰ, ਦੀਂਹਦਾ ਨਹੀਂ ਹੋਣਾ ਹਨੇਰੇ 'ਚ, 843। ਉਹ ਕਹੀ ਨਾ ਦੱਬੀ ਜਾਵੇ, ਕਹੀ ਚੱਕ ਛੋਟੂ, ਕਹੀ ਪਈ ਆ ਉਹਦੇ, ਕਹੀ ਪਈ। ਹਾਂ ਮੂਹਰੇ ਚੱਕ ਚੱਕ, ਦੱਬੀ ਜਾਣੀ ਆ ਇਹਨੂੰ। ਹਨੇਰਾ ਹੋ ਗਿਆ, 10 ਵੱਜ ਗਏ। ਚਲੋ।